ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨੀ ਕਿ ਜਦੋਂ ਬੱਚੇ ਨੂੰ ਬਾਪ ਘੂਰੇ, ਝਿੜਕੇ, ਤਾਂ ਇਸ ਗੱਲ ਦਾ ਧਿਆਨ ਜ਼ਰੂਰ ਰੱਖਿਆ ਜਾਵੇ। ਅਕਸਰ ਹੀ ਸਾਡੇ ਘਰਾਂ ਵਿੱਚ ਕੀ ਹੁੰਦਾ ਕਿ ਜਦੋਂ ਬਾਪ ਬੱਚੇ ਨੂੰ ਘੂਰਦਾ ਆ ਨਾ, ਤਾਂ ਬਾਕੀ ਘਰ ਦੇ ਮੈਂਬਰ ਜਿਹੜੇ ਆ ਨਾ, ਉਹ ਢਾਲ ਬਣ ਕੇ ਖਲੋ ਜਾਂਦੇ ਆ ਕਿ ਨਹੀਂ, ਕਿਉਂ ਝਿੜਕ ਰਿਹਾ, ਬੱਚੇ ਇੱਦਾਂ ਹੀ ਕਰਦੇ ਹੁੰਦੇ, ਨਿਆਣੇ ਇੱਦਾਂ ਹੀ ਕਰਦੇ ਹੁੰਦੇ, ਇਹਨਾਂ ਨੂੰ ਝਿੜਕੀਦਾ ਨਹੀਂ ਹੁੰਦਾ। ਹੁਣ ਇੱਥੇ ਮੈਂ ਇਹ ਕਹਿ ਦਿਆਂ ਕਿ ਬੱਚਿਆਂ ਨੂੰ ਘੂਰਨਾ ਵੀ ਜ਼ਰੂਰੀ ਆ। ਇਹ ਨਹੀਂ ਕਿ ਬੱਚੇ ਨੂੰ ਅਸੀਂ ਕੋਈ ਝਿੜਕ ਹੀ ਨਹੀਂ ਦੇਣੀ। ਬਾਕੀ ਇਹਦਾ ਮਤਲਬ ਇਹ ਵੀ ਨਹੀਂ ਕਿ ਤੁਸੀਂ ਬੱਚਿਆਂ ਨੂੰ ਲੋੜ ਤੋਂ ਵੱਧ ਘੂਰੋ ਜਾਂ ਕੁੱਟੋ ਮਾਰੋ, ਨਹੀਂ, ਉਹ ਗਲਤ ਆ। ਪਰ ਜਦੋਂ ਬਾਪ ਬੱਚੇ ਨੂੰ ਘੂਰੇ ਨਾ, ਤਾਂ ਬੱਚੇ ਦੀ ਲਾਈਫ ਬਣਾਉਣ ਲਈ, ਜ਼ਿੰਦਗੀ ਬਣਾਉਣ ਲਈ, ਚੰਗੀਆਂ ਆਦਤਾਂ ਸਿਖਾਉਣ ਲਈ ਇਸ ਗੱਲ ਦਾ ਘਰ ਦੇ ਬਾਕੀ ਦੇ ਮੈਂਬਰ ਜਿਹੜੇ ਆ ਨਾ, ਉਹ ਜ਼ਰੂਰ ਧਿਆਨ ਰੱਖਣ। ਕਿਉਂਕਿ ਪਹਿਲਾਂ ਕੀ ਹੁੰਦਾ ਸੀ ਕਿ ਸਾਂਝੇ ਪਰਿਵਾਰ ਹੁੰਦੇ ਸੀ ਅਤੇ ਜਦੋਂ ਇੱਕ ਜਣਾ ਝਿੜਕਦਾ ਹੁੰਦਾ ਸੀ ਨਾ, ਤਾਂ ਬਾਕੀ ਮੈਂਬਰ ਜਿਹੜੇ ਢਾਲ ਬਣ ਕੇ ਖਲੋ ਜਾਂਦੇ ਸੀ। ਪਰ ਬੇਸ਼ੱਕ ਹੁਣ ਪਰਿਵਾਰ ਛੋਟੇ ਹੋ ਗਏ ਆ, ਘਰ ਦੇ ਵਿੱਚ ਸਿਰਫ 3-4 ਮੈਂਬਰ ਹੀ ਹੁੰਦੇ ਆ, ਅਤੇ ਉਹਦੇ ਵਿੱਚ ਵੀ ਜਦੋਂ ਇੱਕ ਜਣਾ ਬੱਚੇ ਨੂੰ ਝਿੜਕਦਾ ਨਾ, ਭਾਵੇਂ ਮਾਂ ਝਿੜਕੇ ਭਾਵੇਂ ਬਾਪ ਝਿੜਕੇ, ਦੂਜਾ ਜਣਾ ਚੁੱਪ ਹੀ ਰਵੇ। ਫਿਰ ਕੀ ਹੁੰਦਾ ਕਿ ਜਦੋਂ ਇਹਦਾ ਨੁਕਸਾਨ ਇਹ ਆ ਕਿ ਜਦੋਂ ਇੱਕ ਜਣਾ ਬੱਚੇ ਨੂੰ ਝਿੜਕਦਾ ਆ ਨਾ, ਤਾਂ ਦੂਜਾ ਜਣਾ ਬੱਚੇ ਦੇ ਪੱਖ ਦੀ ਗੱਲ ਕਰਦਾ, ਉਹਦਾ ਢਾਲ ਬਣ ਕੇ ਖਲੋਂਦਾ ਨਾ, ਤਾਂ ਉੱਥੇ ਬੱਚੇ ਨੂੰ ਇੱਕ ਜਣਾ ਜਿਹੜਾ ਉਹ ਆਪਣਾ ਲੱਗਣ ਲੱਗ ਜਾਂਦਾ ਅਤੇ ਦੂਜਾ ਜਣਾ ਜਿਹੜਾ ਉਹ ਦੁਸ਼ਮਣ ਲੱਗਣ ਲੱਗ ਜਾਂਦਾ। ਅਤੇ ਖਾਸ ਕਰਕੇ ਜਿਹੜਾ ਜਣਾ ਝਿੜਕਦਾ ਨਾ, ਉਹ ਬੱਚੇ ਨੂੰ ਬੁਰਾ ਲੱਗਦਾ ਅਤੇ ਫਿਰ ਉਹ ਬੱਚੇ ਨੂੰ ਗਲਤ ਵੀ ਲੱਗਦਾ। ਕਿਉਂਕਿ ਜੇਕਰ ਬੱਚੇ ਨੂੰ ਬਾਪ ਨੇ ਝਿੜਕਿਆ ਆ ਅਤੇ ਮਾਂ ਵਿੱਚ ਆ ਕੇ ਖਲੋ ਗਈ ਆ ਨਾ ਕਿ ਬੱਚੇ ਨੂੰ ਕਿਉਂ ਝਿੜਕਿਆ ਜਾ ਰਿਹਾ ਵਾ, ਜਾਂ ਕੋਈ ਗ੍ਰੈਂਡ ਪੇਰੈਂਟਸ ਆ, ਕੋਈ ਦਾਦਾ ਦਾਦੀ ਆ ਕੇ ਢਾਲ ਬਣ ਕੇ ਖਲੋ ਗਏ ਆ ਨਾ, ਤਾਂ ਬੱਚੇ ਨੂੰ ਫਿਰ ਇਹ ਮਹਿਸੂਸ ਹੋਊਗਾ ਕਿ ਜੋ ਮੇਰੀ ਮਾਂ ਕਹਿ ਰਹੀ ਆ ਉਹ ਸਹੀ ਆ, ਬਾਪ ਮੈਨੂੰ ਫਜ਼ੂਲ 'ਚ ਝਿੜਕ ਰਿਹਾ ਵਾ, ਉਹ ਗਲਤ ਆ। ਇੱਥੇ ਫਿਰ ਬੱਚੇ ਦੇ ਮਨ ਦੇ ਵਿੱਚ ਬਾਪ ਦੇ ਪ੍ਰਤੀ ਜ਼ਹਿਰ ਭਰਨੀ ਸ਼ੁਰੂ ਹੋ ਜਾਊਗੀ, ਉਹ ਦੁਸ਼ਮਣ ਲੱਗਣ ਲੱਗ ਜਾਏਗਾ। ਅਤੇ ਜੇਕਰ ਮਾਂ ਝਿੜਕਦੀ ਹੋਏਗੀ ਅਤੇ ਬਾਪ ਰੋਕੇਗਾ ਝਿੜਕਣ ਤੋਂ, ਉੱਥੇ ਫਿਰ ਬੱਚੇ ਨੂੰ ਜਿਹੜੀ ਮਾਂ ਵਾ ਨਾ, ਉਹ ਬੁਰੀ ਲੱਗੇਗੀ, ਬਾਪ ਆਪਣਾ ਲੱਗੇਗਾ। ਇਸ ਕਰਕੇ ਫਿਰ ਬੱਚੇ ਨੂੰ ਇਹ ਵੀ ਮਹਿਸੂਸ ਹੋਏਗਾ ਕਿ ਜੇ ਬਾਕੀ ਮੈਂਬਰ ਮੇਰੇ ਵੱਲ ਦੀ ਗੱਲ ਕਰ ਰਹੇ ਆ ਤਾਂ ਜਿਹੜਾ ਮੈਨੂੰ ਝਿੜਕ ਰਿਹਾ ਇਹ ਗਲਤ ਆ, ਮੈਂ ਸਹੀ ਆ। ਇਸ ਕਰਕੇ ਜਦੋਂ ਵੀ ਬੱਚੇ ਨੂੰ ਇੱਕ ਜਣਾ ਘੂਰੇ, ਇੱਕ ਜਣਾ ਝਿੜਕੇ ਅਤੇ ਬਾਕੀ ਮੈਂਬਰ ਚੁੱਪ ਰਹਿਣ, ਤਾਂ ਕਿ ਬੱਚੇ ਨੂੰ ਇਸ ਗੱਲ ਦੀ ਸਮਝ ਆ ਜਾਵੇ ਕਿ ਮੈਨੂੰ ਜਿਹੜੀ ਗੱਲ ਤੋਂ ਝਿੜਕਿਆ ਜਾ ਰਿਹਾ ਵਾ, ਸਾਰੇ ਇਸ ਗੱਲ ਨਾਲ ਸਹਿਮਤ ਆ ਅਤੇ ਮੈਂ ਵਾਕਿਆ ਹੀ ਗਲਤ ਆ।
ਫਿਰ ਬੱਚਾ ਇਹ ਗੱਲ ਸੋਚੇਗਾ। ਜੇਕਰ ਬੱਚੇ ਦਾ ਸਾਥ ਦੇਣਾ ਸ਼ੁਰੂ ਕਰ ਦਿੰਦੇ ਘਰ ਦੇ ਬਾਕੀ ਮੈਂਬਰ, ਤਾਂ ਫਿਰ ਉੱਥੇ ਬੱਚਾ ਵਿਗੜਨਾ ਸ਼ੁਰੂ ਹੋ ਜਾਂਦਾ। ਅਤੇ ਦੂਜੀ ਗੱਲ ਜੇ ਮੈਂ ਕਰਾਂ ਕਿ ਬੱਚੇ ਨੂੰ ਸਿਰਫ ਉਹਦੀਆਂ ਲੋੜਾਂ ਹੀ ਪੂਰੀਆਂ ਕੀਤੀਆਂ ਜਾਣ। ਕਈ ਵਾਰੀ ਬੱਚਾ ਜਿਹੜਾ ਕਿ ਫਜ਼ੂਲ ਦੀ ਕਿਸੇ ਚੀਜ਼ 'ਤੇ ਜਿੱਦ ਕਰਕੇ ਬੈਠ ਜਾਂਦਾ ਨਾ, ਅਤੇ ਜਿਹੜੇ ਮਾਂ ਬਾਪ ਫਿਰ ਚੀਜ਼ਾਂ ਲੈ ਕੇ ਦੇ ਸਕਦੇ ਆ, ਉਹ ਲੈ ਦਿੰਦੇ, ਪਰ ਉਹਦੇ ਨਾਲ ਬੱਚਾ ਜਿਹੜਾ ਉਹ ਵਿਗੜਨਾ ਸ਼ੁਰੂ ਹੋ ਜਾਂਦਾ। ਫਿਰ ਬੱਚੇ ਨੂੰ ਇਹ ਹੋ ਜਾਂਦਾ ਕਿ ਮੈਂ ਜਿਹੜੀ ਗੱਲ ਕਹੀ ਆ ਨਾ, ਉਹ ਮੇਰੀ ਪੂਰੀ ਹੋਣੀ ਹੀ ਚਾਹੀਦੀ ਆ। ਪਰ ਬੱਚੇ ਨੂੰ ਸਮੇਂ ਅਤੇ ਹਾਲਾਤਾਂ ਦੇ ਨਾਲ ਲੜਨ ਵਾਸਤੇ ਐਡਜਸਟਮੈਂਟ ਕਰਨੀ ਸਿਖਾਉਣੀ ਵੀ ਬੜੀ ਜ਼ਰੂਰੀ ਹੈ। ਫਿਰ ਉੱਥੇ ਮਾਂ ਬਾਪ ਨੂੰ ਚਾਹੀਦਾ ਆ ਕਿ ਉਹ ਆਪਣੇ ਬੱਚੇ ਦੀ ਜਿੱਦ ਜਿਹੜੀ ਨਾ ਉਸੇ ਟਾਈਮ ਪੂਰੀ ਬਿਲਕੁਲ ਨਾ ਕਰਨ। ਇਹ ਨਹੀਂ ਕਿ ਬੱਚੇ ਨੇ ਹੁਣੇ ਕੋਈ ਚੀਜ਼ ਮੰਗੀ ਆ, ਜੇਕਰ ਤਾਂ ਬੱਚੇ ਦੇ ਉਹ ਕੰਮ ਦੀ ਚੀਜ਼ ਆ ਤਾਂ ਉਹਨੂੰ ਜ਼ਰੂਰ ਲੈ ਕੇ ਦਿਓ। ਜੇਕਰ ਉਹ ਚੀਜ਼ ਬੱਚੇ ਦੇ ਕੰਮ ਦੀ ਨਹੀਂ ਆ, ਉਹ ਸਿਰਫ ਇੱਕ ਪੈਸੇ ਦੀ ਹੀ ਬਰਬਾਦੀ ਆ, ਤਾਂ ਫਿਰ ਬੱਚੇ ਨੂੰ ਉਹ ਚੀਜ਼ ਲੈ ਕੇ ਹੀ ਨਾ ਦਿਓ। ਅਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਨਹੀਂ ਬੱਚੇ ਨੂੰ ਲੈ ਕੇ ਦੇਣੀ ਆ, ਇਹਦਾ ਸ਼ੌਂਕ ਆ, ਤਾਂ ਫਿਰ ਉਹਦੀ ਜਿੱਦ ਨੂੰ ਉਸੇ ਟਾਈਮ ਪੂਰਾ ਨਾ ਕਰੋ। ਹੋ ਸਕਦਾ ਫਿਰ ਤੁਸੀਂ ਅਗਲੇ ਦਿਨ ਪੂਰਾ ਕਰ ਦਿਓ, ਸ਼ਾਮ ਨੂੰ ਕਰ ਦਿਓ, ਪਰ ਬੱਚੇ ਦੀ ਜਿੱਦ ਨੂੰ ਉਸੇ ਟਾਈਮ ਪੂਰਾ ਕੀਤਾ ਹੋ ਜਾਊਗਾ ਨਾ ਜੇਕਰ, ਤਾਂ ਉਹ ਬੱਚੇ ਨੂੰ ਵਿਗਾੜਨ ਦੇ ਵਿੱਚ ਮੁੱਖ ਭੂਮਿਕਾ ਨਿਭਾਊਗਾ। ਇਸ ਕਰਕੇ ਮਾਂ ਬਾਪ ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋਏ ਆਪਣੇ ਬੱਚਿਆਂ ਨੂੰ ਇੱਕ ਚੰਗੀਆਂ ਆਦਤਾਂ ਸਿਖਾ ਸਕਦੇ ਆ। ਸੋ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਇਸ ਬਾਰੇ ਕੀ ਵਿਚਾਰ ਆ?